Sirhind ਵਿਖੇ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਦੇ ਵੱਲੋਂ ਇੱਕ ਸਕੂਲ ਅਧਿਆਪਕਾ ਨੂੰ ਜ਼ਖਮੀ ਕਰਕੇ ਉਸ ਦੇ ਸੋਨੇ ਦੀ ਚੈਨ ਖੋਹ ਲਏ ਜਾਣ ਦਾ ਮਾਮਲਾ ਸਾਹਮਣੇ ਆਇਆ। ਇਸ ਮੌਕੇ ਪੀੜਤ ਮਹਿਲਾ ਵਰਿੰਦਰ ਅਰੋੜਾ ਨੇ ਦੱਸਿਆ ਕਿ ਉਹ ਇੱਕ ਸਰਕਾਰੀ ਸਕੂਲ ਦੇ ਵਿੱਚ ਅਧਿਆਪਕਾ ਦੇ ਵਜੋਂ ਕੰਮ ਕਰਦੀ ਹੈ ਤੇ ਉਹ ਸਰਹੰਦ ਜੀਟੀ ਰੋਡ ਤੋਂ ਰਿਕਸ਼ੇ 'ਚ ਬੈਠ ਕੇ ਆਪਣੇ ਘਰ ਨੂੰ ਜਾ ਰਹੀ ਸੀ, ਤਾਂ ਇਸ ਮੌਕੇ ਹੁਮਾਯੂਪੁਰ ਦੇ ਸੇਵਾ ਕੇਂਦਰ ਦੇ ਕੋਲ ਪਹੁੰਚਣ ਤੇ ਪਿੱਛੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਦੋ ਨੌਜਵਾਨਾਂ ਨੇ ਉਸ ਦੇ ਕੋਲ ਆ ਕੇ ਚਾਕੂ ਉਸ ਦੀ ਗਰਦਨ ਤੇ ਰੱਖ ਦਿੱਤਾ ਤੇ ਗਲੇ 'ਚ ਪਾਈ ਸੋਨੇ ਦੀ ਚੈਨੀ ਖੋਲ ਕੇ ਉਸ ਦੇ ਹਵਾਲੇ ਕਰਨ ਦੀ ਮੰਗ ਕੀਤੀ, ਤੇ ਜਦੋਂ ਉਸਨੇ ਚੈਨੀ ਦੇਣ ਤੋਂ ਇਨਕਾਰ ਕਰ ਦਿੱਤਾ ਤਾਂ ਇਹਨਾਂ ਦੋਸ਼ੀਆਂ ਨੇ ਧੱਕਾ ਮੁੱਕੀ ਕਰਦੇ ਹੋਏ ਪੀੜਤ ਮਹਿਲਾ ਦੀ ਚੈਨੀ ਖੋਹ ਲਈ ਤੇ ਉੱਥੋਂ ਫਰਾਰ ਹੋ ਗਏ। ਪੀੜਤ ਮਹਿਲਾ ਦੇ ਪਤੀ ਨੇ ਦੱਸਿਆ ਕਿ ਸਾਰੀ ਘਟਨਾ ਦੇ ਬਾਰੇ ਥਾਣਾ ਸਰਹੰਦ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਹ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ, ਜਿਸ ਦੇ ਵਿੱਚ ਦੋ ਸ਼ੱਕੀ ਨੌਜਵਾਨ ਰਿਕਸ਼ੇ ਦਾ ਪਿੱਛਾ ਕਰਦੇ ਹੋਏ ਦਿਖਾਈ ਦੇ ਰਹੇ ਨੇ।
ਨਾਮ ਵਰਿੰਦਰ ਹੈ। ਮੈਂ ਬੱਸ ਸਟੈਂਡ ਤੋਂ ਰਿਕਸ਼ਾ 'ਤੇ ਆਪਣੇ ਘਰ ਨੂੰ ਵਾਪਿਸ ਆ ਰਹੀ ਸੀ ਅਤੇ ਮੇਰੇ ਘਰ ਦੇ ਕੋਲ ਹੀ ਦੋ ਮੁੰਡੇ ਸੀਗੇ ਬਾਈਕ 'ਤੇ ਸਵਾਰ। ਮੈਨੂੰ ਨਹੀਂ ਪਤਾ ਲੱਗਾ ਕਿ ਉਹ ਮੇਰੇ ਪਿੱਛੇ ਮੇਰੇ ਨਾਲ ਸਨੈਚਿੰਗ ਕਰਨ ਦੇ ਮੋਟਿਵ ਨਾਲ ਆ ਰਹੇ ਨੇ ਅਤੇ ਉਹਨਾਂ ਨੇ ਮੈਨੂੰ ਰਿਕਸ਼ੇ ਤੋਂ ਧੱਕਾ ਮਾਰ ਕੇ ਨੀਚੇ ਗਿਰਾਇਆ। ਫਿਰ ਇੱਕ ਸਰਦਾਰ ਸੀਗਾ ਮੁੰਡਾ, ਉਹਨੇ ਆਪਣਾ ਫੇਸ ਵਗੈਰਾ ਸਾਰਾ ਕੁਛ ਕਵਰ ਹੋਏ ਕਰਿਆ ਹੋਇਆ ਸੀਗਾ। ਉਹਨੇ ਰਿਕਸ਼ੇ ਤੋਂ ਨੀਚੇ ਜਦੋਂ ਮੈਨੂੰ ਉਤਾਰਿਆ, ਮਤਲਬ ਸੁੱਟਿਆ ਮੈਨੂੰ, ਅਤੇ ਮੇਰੇ ਨਾਲ ਗਾਲਾਂ ਵੀ ਕੱਢੀਆਂ, ਗਾਲੀ ਗਲੋਚ ਕਰਿਆ ਅਤੇ ਮੈਂ ਰਿਵੋਲਟ ਨਹੀਂ ਕਰਿਆ ਕਿਉਂਕਿ ਅੱਗੋਂ ਉਹਨੇ ਕਾਫੀ ਲੰਬਾ ਸਾਰਾ ਵੱਡਾ ਸਾਰਾ ਨਾਈਫ ਕੱਢਿਆ ਹੋਇਆ ਸੀਗਾ ਅਤੇ ਚੇਨ ਮੇਰੀ ਦਾ ਲੋਕ ਨਹੀਂ ਐਕਚੁਅਲੀ ਨਿਕਲ ਰਿਹਾ ਸੀਗਾ। ਬਾਰ ਬਾਰ ਖਿੱਚੀ ਗਿਆ, ਗਾਲਾਂ ਵੀ ਕੱਢੀ ਗਿਆ, ਪਲੱਸ ਮੇਰੀ ਬਾਂਹ ਜਿਹੜੀ ਆ ਉਹ ਵੀ, ਉਹਦੇ 'ਤੇ ਵੀ ਫਰੈਕਚਰ ਹੋਇਆ। ਬਸ ਪੰਜ ਮਿੰਟ ਦੇ ਵਿੱਚ ਹੀ ਇਹ ਵਾਰਦਾਤ ਕਰਕੇ ਅਤੇ ਉਹ ਨਿਕਲ ਗਏ। ਸੋ ਮੇਰੀ ਇਹ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਮੇਨਲੀ ਇੱਕ ਤਾਂ ਇਹੋ ਜਿਹੇ ਲੁਟੇਰਿਆਂ ਨੂੰ ਕਾਬੂ ਕੀਤਾ ਜਾਵੇ ਤਾਂ ਕਿ ਮੇਰੇ ਵਰਗੀਆਂ ਲੇਡੀਜ਼ ਜਿਹੜੀਆਂ ਉਹ ਸੇਫ ਫੀਲ ਕਰ ਸਕਣ, ਅਤੇ ਸੈਕਿੰਡਲੀ ਜਿਹੜੇ ਇਹ ਮੂੰਹ ਬੰਨ੍ਹ ਕੇ, ਚਾਹੇ ਉਹ ਲੇਡੀਜ਼ ਹੈ ਚਾਹੇ ਉਹ ਜੈਂਟਸ ਹੈ, ਜਿਹੜੇ ਐਕਟਿਵਾ 'ਤੇ ਜਾਂ ਬਾਈਕ 'ਤੇ ਆਉਂਦੇ, ਇਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਮੇਰੇ ਵਾਂਗੂ ਅੱਗੋਂ ਕੋਈ ਸਫਰ ਨਾ ਕਰ ਸਕੇ। Thank you.
Fatehgarh Sahib ਤੋਂ ਦੀਪਕ ਸੂਦ ਦੀ ਰਿਪੋਰਟ on air. ਸਰਹੰਦ ਵਿਖੇ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਦੇ ਵੱਲੋਂ ਇੱਕ ਸਕੂਲ ਅਧਿਆਪਕਾ ਨੂੰ ਜ਼ਖਮੀ ਕਰਕੇ ਉਸ ਦੇ ਸੋਨੇ ਦੀ ਚੈਨ ਖੋਹ ਲਏ ਜਾਣ ਦਾ ਮਾਮਲਾ ਸਾਹਮਣੇ ਆਇਆ। ਇਸ ਮੌਕੇ ਪੀੜਤ ਮਹਿਲਾ ਵਰਿੰਦਰ ਅਰੋੜਾ ਨੇ ਦੱਸਿਆ ਕਿ ਉਹ ਇੱਕ ਸਰਕਾਰੀ ਸਕੂਲ ਦੇ ਵਿੱਚ ਅਧਿਆਪਕਾ ਦੇ ਵਜੋਂ ਕੰਮ ਕਰਦੀ ਹੈ ਤੇ ਉਹ ਸਰਹੰਦ ਜੀਟੀ ਰੋਡ ਤੋਂ ਰਿਕਸ਼ੇ 'ਚ ਬੈਠ ਕੇ ਆਪਣੇ ਘਰ ਨੂੰ ਜਾ ਰਹੀ ਸੀ, ਤਾਂ ਇਸ ਮੌਕੇ ਹੁਮਾਯੂਪੁਰ ਦੇ ਸੇਵਾ ਕੇਂਦਰ ਦੇ ਕੋਲ ਪਹੁੰਚਣ ਤੇ ਪਿੱਛੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਦੋ ਨੌਜਵਾਨਾਂ ਨੇ ਉਸ ਦੇ ਕੋਲ ਆ ਕੇ ਚਾਕੂ ਉਸ ਦੀ ਗਰਦਨ ਤੇ ਰੱਖ ਦਿੱਤਾ ਤੇ ਗਲੇ 'ਚ ਪਾਈ ਸੋਨੇ ਦੀ ਚੈਨੀ ਖੋਲ ਕੇ ਉਸ ਦੇ ਹਵਾਲੇ ਕਰਨ ਦੀ ਮੰਗ ਕੀਤੀ, ਤੇ ਜਦੋਂ ਉਸਨੇ ਚੈਨੀ ਦੇਣ ਤੋਂ ਇਨਕਾਰ ਕਰ ਦਿੱਤਾ ਤਾਂ ਇਹਨਾਂ ਦੋਸ਼ੀਆਂ ਨੇ ਧੱਕਾ ਮੁੱਕੀ ਕਰਦੇ ਹੋਏ ਪੀੜਤ ਮਹਿਲਾ ਦੀ ਚੈਨੀ ਖੋਹ ਲਈ ਤੇ ਉੱਥੋਂ ਫਰਾਰ ਹੋ ਗਏ। ਪੀੜਤ ਮਹਿਲਾ ਦੇ ਪਤੀ ਨੇ ਦੱਸਿਆ ਕਿ ਸਾਰੀ ਘਟਨਾ ਦੇ ਬਾਰੇ ਥਾਣਾ ਸਰਹੰਦ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਹ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ, ਜਿਸ ਦੇ ਵਿੱਚ ਦੋ ਸ਼ੱਕੀ ਨੌਜਵਾਨ ਰਿਕਸ਼ੇ ਦਾ ਪਿੱਛਾ ਕਰਦੇ ਹੋਏ ਦਿਖਾਈ ਦੇ ਰਹੇ ਨੇ।
ਨਾਮ ਵਰਿੰਦਰ ਹੈ। ਮੈਂ ਬੱਸ ਸਟੈਂਡ ਤੋਂ ਰਿਕਸ਼ਾ 'ਤੇ ਆਪਣੇ ਘਰ ਨੂੰ ਵਾਪਿਸ ਆ ਰਹੀ ਸੀ ਅਤੇ ਮੇਰੇ ਘਰ ਦੇ ਕੋਲ ਹੀ ਦੋ ਮੁੰਡੇ ਸੀਗੇ ਬਾਈਕ 'ਤੇ ਸਵਾਰ। ਮੈਨੂੰ ਨਹੀਂ ਪਤਾ ਲੱਗਾ ਕਿ ਉਹ ਮੇਰੇ ਪਿੱਛੇ ਮੇਰੇ ਨਾਲ ਸਨੈਚਿੰਗ ਕਰਨ ਦੇ ਮੋਟਿਵ ਨਾਲ ਆ ਰਹੇ ਨੇ ਅਤੇ ਉਹਨਾਂ ਨੇ ਮੈਨੂੰ ਰਿਕਸ਼ੇ ਤੋਂ ਧੱਕਾ ਮਾਰ ਕੇ ਨੀਚੇ ਗਿਰਾਇਆ। ਫਿਰ ਇੱਕ ਸਰਦਾਰ ਸੀਗਾ ਮੁੰਡਾ, ਉਹਨੇ ਆਪਣਾ ਫੇਸ ਵਗੈਰਾ ਸਾਰਾ ਕੁਛ ਕਵਰ ਹੋਏ ਕਰਿਆ ਹੋਇਆ ਸੀਗਾ। ਉਹਨੇ ਰਿਕਸ਼ੇ ਤੋਂ ਨੀਚੇ ਜਦੋਂ ਮੈਨੂੰ ਉਤਾਰਿਆ, ਮਤਲਬ ਸੁੱਟਿਆ ਮੈਨੂੰ, ਅਤੇ ਮੇਰੇ ਨਾਲ ਗਾਲਾਂ ਵੀ ਕੱਢੀਆਂ, ਗਾਲੀ ਗਲੋਚ ਕਰਿਆ ਅਤੇ ਮੈਂ ਰਿਵੋਲਟ ਨਹੀਂ ਕਰਿਆ ਕਿਉਂਕਿ ਅੱਗੋਂ ਉਹਨੇ ਕਾਫੀ ਲੰਬਾ ਸਾਰਾ ਵੱਡਾ ਸਾਰਾ ਨਾਈਫ ਕੱਢਿਆ ਹੋਇਆ ਸੀਗਾ ਅਤੇ ਚੇਨ ਮੇਰੀ ਦਾ ਲੋਕ ਨਹੀਂ ਐਕਚੁਅਲੀ ਨਿਕਲ ਰਿਹਾ ਸੀਗਾ। ਬਾਰ ਬਾਰ ਖਿੱਚੀ ਗਿਆ, ਗਾਲਾਂ ਵੀ ਕੱਢੀ ਗਿਆ, ਪਲੱਸ ਮੇਰੀ ਬਾਂਹ ਜਿਹੜੀ ਆ ਉਹ ਵੀ, ਉਹਦੇ 'ਤੇ ਵੀ ਫਰੈਕਚਰ ਹੋਇਆ। ਬਸ ਪੰਜ ਮਿੰਟ ਦੇ ਵਿੱਚ ਹੀ ਇਹ ਵਾਰਦਾਤ ਕਰਕੇ ਅਤੇ ਉਹ ਨਿਕਲ ਗਏ। ਸੋ ਮੇਰੀ ਇਹ ਪ੍ਰਸ਼ਾਸਨ ਨੂੰ ਅਪੀਲ ਹੈ ਕਿ ਮੇਨਲੀ ਇੱਕ ਤਾਂ ਇਹੋ ਜਿਹੇ ਲੁਟੇਰਿਆਂ ਨੂੰ ਕਾਬੂ ਕੀਤਾ ਜਾਵੇ ਤਾਂ ਕਿ ਮੇਰੇ ਵਰਗੀਆਂ ਲੇਡੀਜ਼ ਜਿਹੜੀਆਂ ਉਹ ਸੇਫ ਫੀਲ ਕਰ ਸਕਣ, ਅਤੇ ਸੈਕਿੰਡਲੀ ਜਿਹੜੇ ਇਹ ਮੂੰਹ ਬੰਨ੍ਹ ਕੇ, ਚਾਹੇ ਉਹ ਲੇਡੀਜ਼ ਹੈ ਚਾਹੇ ਉਹ ਜੈਂਟਸ ਹੈ, ਜਿਹੜੇ ਐਕਟਿਵਾ 'ਤੇ ਜਾਂ ਬਾਈਕ 'ਤੇ ਆਉਂਦੇ, ਇਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਮੇਰੇ ਵਾਂਗੂ ਅੱਗੋਂ ਕੋਈ ਸਫਰ ਨਾ ਕਰ ਸਕੇ। Thank you.
Fatehgarh Sahib ਤੋਂ ਦੀਪਕ ਸੂਦ ਦੀ ਰਿਪੋਰਟ, on air.